ਹੈਲੋ ਫਰੈਂਡਸ, ਤੁਹਾਡਾ ਸਵਾਗਤ ਹੈ ਮੇਰੇ ਚੈਨਲ ਤੇ। ਅੱਜ ਤੁਹਾਨੂੰ ਆਪਾਂ ਇਹ ਜਿਹੜੀ ਪੈਂਟ ਪਲਾਜੋ ਦੀ ਕਟਿੰਗ ਦੱਸ ਰਹੇ ਹਾਂ ਬਹੁਤ ਹੀ ਤਰੀਕੇ ਨਾਲ, ਜਿਹੜਾ ਇਹ ਉੱਪਰ ਨੂੰ ਪਲਾਜੋ ਵਿੱਚੋਂ ਚੜ੍ਹ ਜਾਂਦਾ ਤੇ ਇਹ ਆਪਾਂ ਜਿਹੜੀ ਲੰਬਾਈ ਇਹ ਆਪਣੀ 34 ਹੈਗੀ ਆ, ਇਹ ਤੁਹਾਨੂੰ ਦੱਸਾਂਗੇ ਵੀ ਇਹ ਉੱਪਰ ਨਹੀਂ ਇਹ ਚੜ੍ਹੂਗਾ ਜੇ ਤੁਸੀਂ ਇਸ ਤਰ੍ਹਾਂ ਵਰਤੋਗੇ। ਇਹ ਮੈਂ ਲੰਬਾਈ ਇਹ 34 ਹੈ ਮੇਰੀ, ਤੇ ਜਿਹੜੀ ਹਿੱਪ ਹੈਗੀ ਆ ਇਹ 18 ਹੈ, ਤੇ 18 ਦਾ ਅੱਧ ਕੀਤਾ ਇਹ 9 ਰਹਿ ਗਿਆ। 9 ਦੇ ਵਿੱਚ ਆਪਾਂ 2 ਇੰਚ ਪਲੱਸ ਕੀਤੇ, ਉਹ ਹੋ ਗਏ 11, ਤੇ ਅੱਧਾ ਇੰਚ ਆਪਾਂ ਲੈਣਾ ਸਿਲਾਈ ਦਾ, ਇਹ 11.5 ਹੋ ਗਿਆ। ਇਹ 11.5 ਦੀ ਹੁਣ ਆਪਾਂ ਕਟਾਈ ਕਰਨੀ ਹੈ। 11.5 ਦੀ ਜਿਹੜਾ ਆਪਣਾ ਪਹੁੰਚਾ ਹੈ, ਪਹੁੰਚਾ ਤੁਸੀਂ ਹਿਸਾਬ ਦੇ ਨਾਲ ਰੱਖਣਾ ਵੀ ਕਿੰਨਾ ਰੱਖਣਾ। ਤੁਸੀਂ 6 ਵੀ ਰੱਖ ਸਕਦੇ ਹੋ, 7 ਵੀ, ਤੇ ਤੁਸੀਂ ਜੇ ਥੋੜ੍ਹਾ ਜਿਹਾ ਖੁੱਲ੍ਹਾ ਪਾਉਣਾ ਤੇ ਖੁੱਲ੍ਹਾ ਵੀ ਤੁਸੀਂ ਪਹੁੰਚਾ ਰੱਖ ਸਕਦੇ ਹੋ। ਇਹ ਆਪਾਂ ਜਿਹੜਾ ਹੁਣ 2 ਇੰਚ ਉੱਪਰੋਂ ਛੱਡ ਲੈਣਾ। ਇਹ ਆਪਾਂ ਨਾ ਸਾਰੀ ਜਿਹੜੀ ਲਾਸਟਿਕ ਪਾਉਣੀ ਆ ਉਹ ਆਪਾਂ ਪਲਾਜੋ ਬਣਾ ਰਹੇ ਹਾਂ, ਤੇ ਇਹ ਆਪਾਂ 2 ਇੰਚ ਉੱਪਰੋਂ ਛੱਡਤਾ ਹੈ, ਤੇ 34 ਇੰਚ ਦੀ ਆਪਾਂ ਥੱਲੇ 34 ਇੰਚ ਦੀ ਲੰਬਾਈ ਲਾ ਲਾਂਗੇ, ਤੇ 2 ਇੰਚ ਹੀ ਆਪਾਂ ਛੱਡਾਂਗੇ ਨੀਚੇ ਫੋਲਡ ਵਾਸਤੇ। ਇੱਧਰ ਆਪਾਂ ਜਿਹੜਾ ਹੁਣ ਆਪਣਾ ਆਸਣ ਲੈਣਾ ਉਹ ਆਪਾਂ 10.5 ਲੈਣਾ। ਉਹ 10.5 'ਤੇ ਮੈਂ ਇਹਦੀ ਨਿਸ਼ਾਨੀ ਲਗਾ ਲਈ ਆ। ਇਹ 'ਤੇ ਹੁਣ ਆਪਾਂ 11.5 'ਤੇ ਨਿਸ਼ਾਨ ਲਗਾਵਾਂਗੇ। ਇਹ 11.5 'ਤੇ ਆਪਾਂ ਇਹਦਾ ਨਿਸ਼ਾਨ ਲਗਾ ਲਿਆ, ਤੇ ਇਹਨੇ ਉੱਪਰੋਂ ਜਿਹੜਾ ਆਪਾਂ ਫੋਲਡ ਛੱਡਣਾ, ਇਹ ਆਪਾਂ ਸਾਰੇ ਇਹਦੇ 2-2 ਇੰਚ ਦੇ ਆਪਾਂ ਨਿਸ਼ਾਨ ਲਗਾ ਲਾਂਗੇ,
ਤੇ ਫਿਰ ਆਪਾਂ ਇਹਦੀ ਲਾਈਨ ਨੂੰ ਸਿੱਧੀ ਕਰ ਲਾਂਗੇ। ਇਹ ਆਪਾਂ 2-2 ਇੰਚ ਦੇ ਨਿਸ਼ਾਨ ਲਗਾ ਲਏ ਆ, ਤੇ ਹੁਣ ਆਪਾਂ ਇਹਦੀ ਜਿਹੜੀ ਲਾਈਨ ਆ ਇਹਨੂੰ ਸਿੱਧਾ ਖਿੱਚ ਲਾਂਗੇ। ਇਹ ਆਪਾਂ 2 ਇੰਚ ਲਾਸਟਿਕ ਵਾਸਤੇ ਛੱਡਤਾ, ਤੇ ਹੁਣ ਇਹ ਆਪਾਂ ਇੱਥੇ ਵੀ 10.5 ਤੇ ਨਿਸ਼ਾਨ ਲਗਾ ਲਾਂਗੇ। 10.5 ਤੇ ਨਿਸ਼ਾਨ ਲਗਾ ਕੇ ਤੇ ਜਿਹੜਾ ਹੁਣ ਆਪਾਂ ਇੱਧਰ ਝੋਲੀ ਦਾ ਕਰਨਾ, ਝੋਲੀ ਦਾ ਤੁਸੀਂ 1.5 ਇੰਚ ਤੁਸੀਂ ਵਧਾ ਸਕਦੇ ਹੋ। ਜੇ ਤੁਹਾਡਾ ਨਾਪ ਥੋੜ੍ਹਾ ਜਿਹਾ ਹਲਕਾ ਤਾਂ 1.5 ਇੰਚ ਕਰ ਲਓ, ਤੇ ਜੇ ਤੁਸੀਂ ਭਾਰੀ ਆ ਤਾਂ ਫਿਰ ਤੁਸੀਂ 2 ਕਰ ਸਕਦੇ ਹੋ। ਇਹ ਮੈਂ 1.5 ਕੀਤਾ, ਤੇ ਹੁਣ ਆਪਾਂ ਇਹਨਾਂ ਦੀ ਜਿਹੜੀ ਲਾਈਨ ਆ ਆਪਾਂ ਜਿਹੜੀ ਲਾਈ ਆ ਇਹ ਸਿੱਧੀ ਕਰ ਲਾਂਗੇ। 11.5 'ਤੇ ਜਿਹੜੀ ਲਗਾਈ ਆ ਇਹ ਆਪਾਂ ਹੁਣ ਸਿੱਧੀ ਕਰ ਲਾਂਗੇ। ਇਹ ਆਪਾਂ ਵਿਚਾਲੇ ਜਿਹੜਾ ਤਿਰਛਾ, ਇਹ ਤੁਸੀਂ ਜਿਹੜੀ ਕਾਟ ਪਾਉਣੀ ਆ ਨਾ, ਇਹ ਜਿਹੜੀ ਨਿਸ਼ਾਨ ਤੁਸੀਂ ਲਗਾ ਰਹੇ, ਇਹ ਬਾਹਲਾ ਡੂੰਘਾਈ ਵਿੱਚ ਨਹੀਂ ਪਾਉਣਾ। ਜੇ ਤੁਸੀਂ ਡੂੰਘਾਈ ਵਿੱਚ ਵੀ ਪਾਉਣੇ ਆ ਤਾਂ ਵੀ ਤੁਹਾਡੀ ਜਿਹੜੀ ਪੈਂਟ ਪਲਾਜੋ ਉੱਪਰ ਨੂੰ ਚੱਕੀ ਜਾਂਦੀ ਹੈ। ਇਹ ਥੋੜ੍ਹੀ ਜਿਹੀ ਬਸ ਤਿਰਛੀ ਜਿਹੀ ਕਰਕੇ ਪਾਉਣੀ ਹੈ ਇਹਦੀ ਜਿਹੜੀ ਇਹਦਾ ਨਿਸ਼ਾਨ ਲਗਾਉਣਾ, ਜਿਹੜੀ ਇਹਦੀ ਕਟਾਈ ਕਰਨੀ ਆ।
ਇਹਨੂੰ ਆਪਾਂ ਇਸ ਤਰ੍ਹਾਂ ਆਪਾਂ ਫੋਲਡ ਕਰਕੇ ਇਹਦਾ ਵਿਚਾਲੇ ਆਪਾਂ ਇਹਦੇ ਨਿਸ਼ਾਨ ਲਗਾ ਲਾਂਗੇ। 11.5 ਨੂੰ ਆਪਾਂ ਐਂਚੀ ਟੇਪ ਨੂੰ ਫੋਲਡ ਕਰਕੇ ਇਹਦੇ ਨਿਸ਼ਾਨ ਲਗਾ ਲਿਆ ਅਤੇ ਜਿੰਨਾ ਇਹ ਆਪਣਾ ਆਊਗਾ ਉਨਾ ਹੀ ਆਪਾਂ ਨੀਚੇ ਇਹਦੇ ਆਪਾਂ ਨੂੰ ਇਹ ਤਾਂ ਆਪਾਂ ਲਾਉਣੇ ਆ, ਨੀਚੇ ਆਪਾਂ ਉਨਾ ਹੀ ਨਿਸ਼ਾਨ ਇੱਥੇ ਲਗਾ ਲੈਣਾ। ਇਹ ਨੀਚੇ ਮੈਂ ਇੱਥੇ ਨਿਸ਼ਾਨ ਇਹ ਮੈਂ ਲਗਾ ਲਿਆ ਅਤੇ ਦੂਸਰੇ ਪਾਸੇ ਵੀ ਤੁਸੀਂ ਉਨਾ ਹੀ ਲਗਾਇਓ ਜੇ, ਜਿਵੇਂ ਮੈਂ 3.5 ਦਾ ਲਾਇਆ, 3.5, 3 ਇੰਚਾਂ ਹੋ ਗਿਆ ਮੇਰਾ 7 ਇੰਚ। ਅਤੇ ਹੁਣ ਇਸ ਆਪਾਂ ਇਹਨਾਂ ਨੂੰ ਥੱਲੇ ਜਿਹੜੇ ਆਪਾਂ ਲਾਏ ਆ, ਇਹਨਾਂ ਨੂੰ ਆਪਾਂ ਨਿਸ਼ਾਨਾਂ ਨੂੰ ਸਿੱਧੇ ਕਰ ਲੈਂਦੇ ਹਾਂ। ਇਹ ਆਪਾਂ ਸਿੱਧੇ ਕਰ ਲਏ ਆ। ਹੁਣ ਜੇ ਤੁਸੀਂ ਲੂਜ ਰੱਖਣਾ ਫਿਰ ਤਾਂ ਤੁਸੀਂ ਜ਼ਿਆਦਾ ਰੱਖ ਸਕਦੇ ਹੋ, ਜ਼ਿਆਦਾ ਵੀ ਰੱਖ ਸਕਦੇ ਹੋ। ਅਤੇ ਜੇ ਤੁਸੀਂ ਇਹ ਪੈਂਟ ਪਲਾਜੋ ਬਣਾਉਣਾ ਫਿਰ ਤੁਸੀਂ ਘੱਟ ਹੀ ਰੱਖ ਸਕਦੇ ਹੋ। ਇਹ ਮੈਂ ਤੁਹਾਨੂੰ ਪਹਿਲਾਂ ਲੂਜ ਦੇ ਨਿਸ਼ਾਨ ਲਗਾ ਕੇ ਦਿਖਾਉਣੀ ਆ ਵੀ ਤੁਸੀਂ ਲੂਜ ਇਸ ਤਰ੍ਹਾਂ ਰੱਖ ਸਕਦੇ ਹੋ। ਇਹ ਆਪਣੇ ਕੋਲੇ ਜਿਹੜੀ ਫੱਟੀ ਆ, ਇਹਦੇ ਨਾਲ ਜਿਹੜੇ ਜੈਂਟਸ ਪਜਾਮੇ ਉਹਨਾਂ 'ਚ ਵੀ ਆਪਾਂ ਇਸ ਤਰ੍ਹਾਂ ਇਹਦੇ 'ਤੇ ਨਿਸ਼ਾਨ ਲਗਾਉਣੇ ਆ ਅਤੇ ਜਿਹੜੀ ਆਪਣੀ ਪੈਂਟ ਪਲਾਜੋ ਉਹਦੇ 'ਤੇ ਵੀ ਇਸ ਤਰ੍ਹਾਂ। ਅਤੇ ਦੂਜਾ ਪਾਸਾ ਉਲਟਾ ਕੇ ਅਤੇ ਹੁਣ ਆਪਾਂ ਇੱਧਰ ਨਿਸ਼ਾਨ ਲਗਾ ਲੈਣਾ। ਇਸ ਤਰ੍ਹਾਂ ਹੀ ਆਪਾਂ ਇਹਦੇ ਨਿਸ਼ਾਨ ਦੋਨੇ ਪਾਸੇ ਲਗਾ ਲੈਣੇ ਆ। ਅਤੇ ਇੱਧਰੋਂ ਜਿਹੜਾ ਉੱਪਰ ਆ, ਉੱਪਰੋਂ ਇਸ ਤਰ੍ਹਾਂ ਇਹਨੂੰ ਇੱਧਰਲਾ ਪਾਸਾ ਕਰਕੇ ਅਤੇ ਫਿਰ ਇਹਦਾ ਨਿਸ਼ਾਨ ਲਗਾਉਣਾ, ਕਿਉਂਕਿ ਜੇ ਤੁਸੀਂ ਨਾ ਲਗਾਓਗੇ ਤਾਂ ਫਿਰ ਇਹ ਥੋੜ੍ਹਾ ਜਿਹਾ ਬਾਹਰ ਜੇ ਸਾਈਡ ਜਿਹੀ ਨੂੰ ਨਿਕਲਣ ਲੱਗ ਪੈਂਦਾ ਕੱਪੜਾ। ਹੁਣ ਜੇ ਤੁਸੀਂ ਲੂਜ ਰੱਖਣਾ ਤਾਂ ਇਸ ਤਰ੍ਹਾਂ ਕਰ ਸਕਦੇ ਹੋ, ਪਰ ਆਪਾਂ ਲੂਜ ਨਹੀਂ ਰੱਖਣਾ, ਆਪਾਂ ਪੈਂਟ ਪਲਾਜੋ ਹੀ ਬਣਾਉਣਾ। ਅਤੇ ਇਹ ਹੁਣ ਮੈਂ 3.5 ਦਾ ਨਿਸ਼ਾਨ ਲਗਾ ਰਹੀ ਹਾਂ। ਹੁਣ ਪਹਿਲਾਂ ਆਪਾਂ ਲਗਾਇਆ ਸੀਗਾ 4.5 ਦਾ, ਹੁਣ ਆਪਾਂ 3.5 ਦਾ ਨਿਸ਼ਾਨ ਲਗਾਇਆ ਅਤੇ ਹੁਣ ਆਪਾਂ ਇਹ ਜਿਹੜਾ ਫੱਟੀ ਰੱਖ ਕੇ ਫਿਰ ਆਪਾਂ ਇਹਦੇ ਨਿਸ਼ਾਨ ਲਗਾ ਲੈਣੇ ਆ। ਇਹ ਕਟਿੰਗ ਮੈਂ ਇੱਥੋਂ ਹੀ ਕਰਨੀ ਆ, ਕਿਉਂਕਿ ਜਿਨ੍ਹਾਂ ਦਾ ਮੈਂ ਬਣਾ ਰਹੀ ਹਾਂ ਉਹ ਕਹਿੰਦੇ ਵੀ ਪੈਂਟ ਪਲਾਜੋ ਹੀ ਬਣਾਉਣਾ ਹੈ। ਅਤੇ ਇੱਕ ਤੁਹਾਨੂੰ ਹੋਰ ਦੱਸਾਂਗੇ, ਜਿਹੜਾ ਵਿਚਕਾਰਲਾ ਉਹ ਉੱਪਰੋਂ ਖਿੱਚ ਪੈਂਦੀ ਹੈ, ਉਹਦਾ ਖਿੱਚ ਦਾ ਦੱਸਾਂਗੇ ਵੀ ਇਹ ਖਿੱਚ ਤੁਹਾਡੇ ਨਹੀਂ ਪਊਗੀ ਜੇ ਤੁਸੀਂ ਇਸ ਤਰ੍ਹਾਂ ਮੇਰੇ ਤਰੀਕੇ ਦੇ ਨਾਲ ਕਟਿੰਗ ਕਰੋਗੇ। ਇਹ ਤੁਹਾਨੂੰ ਦੱਸਦੀ ਹਾਂ ਵੀ ਇਹ ਕਿਸ ਤਰ੍ਹਾਂ ਤੁਸੀਂ ਕਰ ਸਕਦੇ ਹੋ।
ਤੁਸੀਂ ਦੇਖੋ ਜੀ, ਜਿਹੜਾ ਆਹ ਇੱਧਰਲਾ ਪਾਸਾ ਹੈ, ਜਿੱਧਰ ਆਪਣਾ ਕਰੋਚ ਏਰੀਆ ਹੈ, ਇੱਧਰਲੇ ਪਾਸਿਓਂ ਤੁਸੀਂ 1 ਇੰਚ ਤੁਸੀਂ ਇਹਨੂੰ ਜਾਂ ਅੱਧਾ ਇੰਚ ਜਾਂ 1 ਇੰਚ ਤੁਸੀਂ ਇੱਧਰ ਨਿਸ਼ਾਨ ਲਗਾ ਲੈਣਾ ਨੀਚੇ ਨੂੰ। ਇਹ ਨੀਚੇ ਨੂੰ ਨਿਸ਼ਾਨ ਲਗਾ ਕੇ ਫਿਰ ਇਹਦੀ ਇਸ ਤਰ੍ਹਾਂ ਫੱਟੀ ਰੱਖ ਕੇ ਫਿਰ ਇਹਦੇ ਨਿਸ਼ਾਨ ਲਗਾਉਣਾ। ਇੱਥੋਂ ਤੁਸੀਂ ਇਹ ਜਿਹੜੀ ਥੱਲੇ ਲੇੜੀ ਆ, ਇਸੇ ਤਰ੍ਹਾਂ ਇਹਨੂੰ ਮੋੜਨਾ। ਇਸ ਤਰ੍ਹਾਂ ਆਪਾਂ ਦੋਨੇ ਪਾਸੇ ਇਹਦੇ ਨਿਸ਼ਾਨ ਲਗਾ ਲਾਂਗੇ। ਆਹ ਦੇਖੋ ਜੀ, ਇਹ ਥੋੜ੍ਹਾ ਜਿਹਾ ਤਿਰਛਾ ਆਪਾਂ ਨੂੰ ਦਿਸ ਰਿਹਾ, ਪਰ ਜਦੋਂ ਆਪਾਂ ਇਹਦੀ ਸਿਲਾਈ ਲਗਾਵਾਂਗੇ ਉਦੋਂ ਬਿਲਕੁਲ ਵੀ ਇਹ ਤਿਰਛਾ ਨਹੀਂ ਲੱਗੂਗਾ। ਇਸ ਤਰ੍ਹਾਂ ਜੇ ਤੁਸੀਂ ਇਸ ਤਰੀਕੇ ਦੇ ਨਾਲ ਕਟਿੰਗ ਕਰੋਗੇ ਤਾਂ ਬਿਲਕੁਲ ਵੀ ਤੁਹਾਡਾ ਜਿਹੜੀ ਪੈਂਟ ਪਲਾਜੋ ਉੱਪਰ ਨੂੰ ਨਹੀਂ ਜਾਊਗੀ। ਹੁਣ ਆਪਾਂ ਇਹਦੀ ਦੋ, ਆਪਾਂ ਨੇ ਇਹ ਨਾ ਫੋਰ ਫੋਲਡ ਕੀਤਾ ਹੋਇਆ ਕੱਪੜਾ, ਆਪਾਂ ਦੋਵਾਂ ਨੂੰ ਚੱਕ ਕੇ ਜਿਹੜਾ ਆਪਾਂ ਉਹ ਕੱਪੜਾ ਕਟਿੰਗ ਕਰਨਾ, ਕਿਉਂਕਿ ਆਪਾਂ ਚਾਰਾਂ ਪੱਲਿਆਂ ਨੂੰ ਕੱਟ ਕੇ ਨਹੀਂ ਕਰਨਾ ਗਾ, ਇਹ ਆਪਾਂ ਦੋ ਪੱਲੇ ਚੱਕ ਰਹੇ ਹਾਂ। ਇਹ ਹੁਣ ਆਪਾਂ ਇੱਥੋਂ ਵੀ ਦੋ ਪੱਲੇ ਚੱਕਣੇ ਆ, ਕਿਉਂਕਿ ਆਪਾਂ ਚਾਰ ਪੱਲੇ ਨਹੀਂ ਚੱਕਣੇਗੇ। ਇਹ ਤੁਸੀਂ ਗਲਤੀ ਨਾ ਕਰ ਲਓ, ਕਈ ਵਾਰੀ ਆਪਾਂ ਤੋਂ ਗਲਤੀ ਹੋ ਜਾਂਦੀ ਹੈ ਕਿ ਆਪਣੇ ਚਾਰੇ ਪੱਲੇ ਹੀ ਕਟਿੰਗ ਹੋ ਜਾਂਦੇ ਆ। ਦੂਸਰਾ ਜਿਹੜਾ ਇਹ ਹੈਗਾ ਮੂਹਰਲੀਆਂ ਸਾਈਡਾਂ ਵਾਲੇ ਆ ਅਤੇ ਜਿਹੜਾ ਬੈਕ ਸਾਈਡ ਵਾਲਾ ਉਹ ਥੋੜ੍ਹਾ ਜਿਹਾ ਆਪਾਂ ਵੱਧ ਰੱਖਣਾ। ਆਹ ਦੇਖੋ ਜੀ, ਹੁਣ ਇਹ ਮੈਂ ਕੱਪੜਾ ਪਾਸੇ ਕਰ ਦਿੱਤਾ ਅਤੇ ਹੁਣ ਆਪਾਂ ਉੱਥੋਂ ਵੱਧ ਰੱਖਾਂਗੇ। ਇਹ ਤੁਸੀਂ 1.5 ਜਾਂ 2 ਇੰਚ ਤੁਸੀਂ ਵੱਧ ਰੱਖ ਸਕਦੇ ਹੋ। ਜਿਹੜੇ ਆਪਣੇ ਨਿਸ਼ਾਨ ਪਹਿਲਾਂ ਦੇ ਲਗਾਏ, ਉਸੇ ਨਿਸ਼ਾਨ ਤੋਂ ਹੀ ਆਪਾਂ ਚੱਕ ਲੈਣਾ। ਦੇਖੋ ਜੀ, ਆਹ ਦੇਖੋ ਜੀ, ਮੈਂ 2 ਇੰਚ ਵੱਧ ਕਰ ਰਹੀ ਹਾਂ, ਤੁਸੀਂ 1.5 ਵੀ ਰੱਖ ਸਕਦੇ, 2 ਵੀ। ਇਹ ਮੈਂ 2 ਰੱਖ ਰਹੀ ਹਾਂ। ਇਹ ਆਪਾਂ ਸਿੱਧੀ ਲਾਈਨ ਕਰਤੀ ਅਤੇ ਇੱਧਰੋਂ ਆਪਾਂ 1 ਕਰਾਂਗੇ। ਇਹ ਆਪਾਂ 1 ਕਰਤਾ ਤੇ ਇੱਧਰੋਂ ਆਪਾਂ ਹੁਣ ਜਿਹੜਾ ਆਪਣੇ ਇੱਧਰੋਂ ਵੀ ਆਪਾਂ 2 ਇੰਚ ਵਧਾ ਲਾਂਗੇ। 2 ਇੰਚ ਵਧਾ ਕੇ ਫਿਰ ਆਪਾਂ ਇਹਦੀ ਇਸ ਪੱਟੀ ਨਾਲ ਸਿੱਧੀ ਲਾਈਨ ਖਿੱਚ ਲਾਂਗੇ। ਇੱਧਰੋਂ ਵੀ ਆਪਾਂ ਜਿਹੜਾ ਕਰੋਚ ਏਰੀਆ ਉਹ ਜ਼ਿਆਦਾ ਡੂੰਘਾਈ ਵਿੱਚ ਨਹੀਂ ਪਾਉਣਾ, ਫਿਰ ਵੀ ਆਪਣੀ ਜਿਹੜੀ ਪੈਂਟ ਪਲਾਜੋ ਉੱਪਰ ਨੂੰ ਚੱਕੀ ਜਾਂਦੀ ਆ। ਅਤੇ ਆਪਣੀ ਜਿਹੜੀ ਫੱਟੀ ਹੈ ਇਹਦੇ ਨਾਲ ਆਪਾਂ ਇਹਦੀ ਸ਼ੇਪ ਦੇ ਦਿਆਂਗੇ। ਜਿਹੜਾ ਦੂਸਰਾ ਪਾਸਾ ਉਹ ਮੈਂ ਹਜੇ ਕਟਿੰਗ ਨਹੀਂ ਕੀਤਾ ਗਾ। ਜਿਹੜਾ ਦੂਜਾ ਕੱਪੜਾ ਸੀ, ਜਿਹੜਾ ਆਪਾਂ ਪਹਿਲਾਂ ਫਰੰਟ ਵਾਲਾ ਕੱਟਿਆ, ਇਹ ਆਪਾਂ ਦੋਨੇ ਸਾਂਝੇ ਕੱਟ ਲਵਾਂਗੇ। ਇਹ ਦੇਖੋ ਜੀ, ਇਹ ਮੈਂ ਇਹਨਾਂ 'ਤੇ ਵੀ ਨਿਸ਼ਾਨ ਲਗਾ ਰਹੀ ਹਾਂ, ਜਿਹੜੇ ਮੈਂ ਉਹਦੇ 'ਤੇ ਨਿਸ਼ਾਨ ਲਗਾਏ ਆ। ਇਸ ਤਰ੍ਹਾਂ ਆਪਾਂ ਦੋਨੇ ਪੱਲਿਆਂ 'ਤੇ ਨਿਸ਼ਾਨ ਲਗਾ ਲੈਣੇ ਆ।
ਇੱਥੋਂ ਆਪਾਂ ਹੁਣ ਇਹਦੀ ਕਟਿੰਗ ਕਰ ਦਿਆਂਗੇ। ਤੁਸੀਂ ਇਸ ਤਰ੍ਹਾਂ ਪੈਂਟ ਪਲਾਜੋ ਬਣਾਓਗੇ ਤਾਂ ਬਿਲਕੁਲ ਵੀ ਇਹ ਤੁਹਾਡਾ ਜਿਹੜਾ ਇਹ ਤੁਹਾਨੂੰ ਆਉਂਦੀ ਹੈ ਇਹਦੀ ਵੀ ਇਹ ਉੱਪਰ ਨੂੰ ਚੱਕਿਆ ਜਾਂਦਾ, ਇਹ ਉੱਪਰ ਨੂੰ ਨਹੀਂ ਚੱਕਿਆ ਜਾਊਗਾ। ਇੱਕ ਤੁਹਾਨੂੰ ਮੈਂ ਸਟਿਚਿੰਗ ਦਾ ਦੱਸੂੰਗੀ ਕਿਸ ਤਰ੍ਹਾਂ ਤੁਸੀਂ ਸਟਿਚਿੰਗ ਕਰਨੀ ਹੈ ਇਹਦੀ, ਪਰ ਇੱਕ ਪੱਲੇ ਦੀ ਮੈਂ ਸਟਿਚਿੰਗ ਦੱਸੂੰਗੀ, ਜਿਹੜਾ ਪੌਂਚੇ ਤੁਸੀਂ ਜੋੜਨੇ ਆ ਵੀ ਉਹ ਕਿਸ ਤਰ੍ਹਾਂ ਤੁਸੀਂ ਜੋੜਨੇ ਆ। ਇੱਧਰ ਦੇਖੋ ਜੀ, ਮੈਂ ਇਸ ਤਰ੍ਹਾਂ ਇਹ ਜਿਹੜੀ ਆਪਾਂ ਥੋੜ੍ਹੀ ਜਿਹੀ ਤਿਰਛੀ ਲਾਈ ਹੈ ਥੱਲੇ ਨੂੰ ਨੀਚੇ ਨੂੰ, ਇਸ ਤਰ੍ਹਾਂ ਇਹਦੀ ਕਟਾਈ ਹੋ ਜਾਊਗੀ ਅਤੇ ਇਹ ਬਿਲਕੁਲ ਵੀ ਤੁਹਾਨੂੰ ਨਹੀਂ ਪਤਾ ਲੱਗੂਗਾ ਵੀ ਇਹ ਜਿਹੜੀ ਆਪਾਂ ਤਿਰਛੀ ਕਾਟ ਪਾਈ ਆ। ਹੁਣ ਆਪਾਂ ਇਹ ਜਿਹੜੇ ਆਪਣੇ ਚਾਰ ਪੱਲੇ ਪਏ ਆ, ਇਹ ਚਾਰਾਂ ਨੂੰ ਆਪਾਂ ਚਾਰਾਂ ਦੀ ਕਟਾਈ ਕਰ ਦਿਆਂਗੇ ਇਕੱਠਿਆਂ ਦੀ। ਇਹ ਬਿਲਕੁਲ ਵੀ ਤੁਸੀਂ ਅਲੱਗ-ਅਲੱਗ ਕਟਾਈ ਨਹੀਂ ਕਰਨੀਗੀ। ਇਹ ਪਹਿਲਾਂ ਆਪਾਂ ਦੂਸਰੇ ਸਿਰਿਆਂ ਪਾਸਿਓਂ ਕਰ ਲਾਂਗੇ ਕਟਾਈ, ਹੁਣ ਆਪਾਂ ਇੱਧਰਲੇ ਪਾਸਿਓਂ ਕਟਾਈ ਕਰ ਲਾਂਗੇ। ਇਹ ਆਪਾਂ ਦੇਖੋ ਜੀ, ਇਸ ਤਰ੍ਹਾਂ ਇਹ ਆਪਾਂ ਕਟਾਈ ਕਰ ਲੈਣੀ ਆ। ਇਹ ਆਪਾਂ ਕਟਾਈ ਕਰ ਲਈ ਆ ਅਤੇ ਹੁਣ ਤੁਹਾਨੂੰ ਸਟਿਚਿੰਗ ਦਾ ਤਰੀਕਾ ਦੱਸਾਂਗੇ। ਇਹ ਆਪਣਾ ਪੈਂਟ ਪਲਾਜੋ ਕੱਟ ਕੇ ਤਿਆਰ ਹੋ ਗਿਆ ਅਤੇ ਹੁਣ ਮੈਂ ਤੁਹਾਨੂੰ ਦੱਸੂੰਗੀ ਕਿਸ ਤਰ੍ਹਾਂ ਤੁਸੀਂ ਇਹਦੀ ਜਿਹੜੀ ਸਿਲਾਈ ਕਰਨੀ ਉਹ ਕਿਸ ਤਰ੍ਹਾਂ ਕਰਨੀ ਹੈ। ਬਹੁਤ ਹੀ ਵਧੀਆ ਤਰੀਕੇ ਨਾਲ ਇਹ ਦੇਖੋ ਜੀ, ਥੱਲੇ ਕੋਈ ਪਤਾ ਨਹੀਂ ਲੱਗ ਰਿਹਾ ਵੀ ਆਪਾਂ ਜਿਹੜਾ 1 ਇੰਚ ਥੱਲੇ ਨੂੰ ਡਾਊਨ ਕੀਤਾ ਝੋਲੀ ਵਾਲੇ ਪਾਸਿਓਂ। ਇਹ ਆਪਾਂ ਹੁਣ ਜੇਬ ਦਾ ਨਿਸ਼ਾਨ ਲਗਾ ਰਹੇ ਹਾਂ, ਇੱਕ ਉੱਪਰ 1 ਇੰਚ ਉੱਪਰ ਛੱਡ ਕੇ ਇਹ ਫਰੰਟ ਵਾਲਿਆਂ ਪੱਲਿਆਂ ਤੇ ਲੱਗੂਗੀ ਅਤੇ ਵਿਚਕਾਰੋਂ ਆਪਾਂ 6 ਇੰਚ ਛੱਡ ਦੇਣਾ। ਇਹ ਆਪਾਂ ਜਿਹੜੇ ਆਪਣੇ ਪੋਕਟ ਆ ਉਹਦੇ ਆਪਾਂ ਨਿਸ਼ਾਨ ਲਗਾ ਲਏ ਆ। ਹੁਣ ਤੁਹਾਨੂੰ ਇਹ ਆਪਾਂ ਜਿਹੜਾ ਪੋਕਟ ਦਾ ਇਹ ਦੱਸ ਦਿਆਂਗੇ, ਕਿਉਂਕਿ ਮੇਰੇ ਕੋਲੇ ਕੱਪੜਾ ਜਿਹੜਾ ਹੈਗਾ ਉਹ ਆਪਣਾ ਕਟਿੰਗ ਵਾਲਾ ਹੈਗਾ ਅਤੇ ਆਪਾਂ ਵਿਚਾਲੇ ਸੀਨ ਪਾ ਲਾਂਗੇ। ਅਤੇ ਤੁਸੀਂ ਜਿਹੜੀ ਜੇਬ ਆ ਇਹ ਕਿੰਨੇ ਇੰਚ ਦੀ ਰੱਖ ਸਕਦੇ ਆ, ਤੁਹਾਨੂੰ ਮੈਂ ਦੱਸ ਦਿੰਨੀ ਆ। ਆਪਾਂ 13 ਇੰਚ ਦੀ ਰਹੇ, ਇੱਧਰੋਂ ਆਪਾਂ 13 ਇੰਚ ਦੀ ਕਟਿੰਗ ਕਰਨੀ ਆ। ਆਹ ਦੇਖੋ ਜੀ, 13 ਤੇ ਆਪਾਂ ਨਿਸ਼ਾਨ ਲਗਾ ਲਿਆ। ਨੀਚੋਂ ਆਪਾਂ 6.5 ਇੰਚ ਰੱਖਣੀ ਆ ਅਤੇ ਉੱਪਰੋਂ ਆਪਾਂ 5.5 ਇੰਚ ਰੱਖਣੀ ਆ।
ਇਹ ਥੋੜ੍ਹਾ ਜਿਹਾ ਮੈਂ ਵਧਾ ਕੇ ਕੱਪੜਾ ਕੱਟ ਰਹੀ ਹਾਂ ਕਿਉਂਕਿ ਆਪਣੀ ਸਿਲਾਈ ਲੱਗਣੀ ਹੈ, ਨਹੀਂ ਤਾਂ ਤੁਸੀਂ ਨੀਚੋਂ 5.5 ਅਤੇ ਨੀਚੋਂ 6.5 ਸੌਰੀ, ਅਤੇ ਉੱਪਰੋਂ ਤੁਸੀਂ 5.5 ਰੱਖਣੀ ਅਤੇ ਤਿਰਛੀ ਇਸ ਤਰ੍ਹਾਂ ਕਰਕੇ ਇਹਦੀ ਕਟਾਈ ਕਰ ਲੈਣੀ ਆ। ਇਹਦੀ ਹੁਣ ਆਪਾਂ ਕਟਾਈ ਕਰ ਲਾਂਗੇ। ਇਹ ਜਿਹੜੀ ਆਪਣੀ ਪੈਂਟ ਪਲਾਜੋ ਦੀ ਪੋਕਟ ਆ, ਉਹਦੀ ਕਟਿੰਗ ਕਰ ਲਈ, ਵਿਚਾਲੇ ਆਪਾਂ ਸੀਨ ਲਾ ਦਿਆਂਗੇ ਅਤੇ ਬਹੁਤ ਹੀ ਵਧੀਆ ਤਰੀਕੇ ਨਾਲ ਜਿਹੜੀ ਆਪਣੀ ਪੋਕਟ ਬਣ ਕੇ ਰੈਡੀ ਹੋ ਜੂਗੀ। ਇੱਥੇ ਆਪਾਂ ਸਿਲਾਈ ਲਗਾ ਦੇਣੀ ਆ। ਹੁਣ ਤੁਹਾਨੂੰ ਮੈਂ ਇਹ ਦੱਸ ਰਹੀ ਹਾਂ ਜਿਹੜੇ ਆਪਣੇ ਪੱਲੇ ਆ ਉਹ ਕਿਸ ਤਰ੍ਹਾਂ ਤੁਸੀਂ ਇਹ ਕਰਨੇ ਆ। ਜਿਹੜਾ ਇਹ ਛੋਟਾ ਪੱਲਾ ਹੈ ਅਤੇ ਇੱਕ ਛੋਟੇ ਪੱਲੇ ਅਤੇ ਇੱਕ ਥੋੜ੍ਹੇ ਜਿਹੇ ਵੱਡੇ ਪੱਲੇ ਆ। ਇਹ ਤੁਸੀਂ ਕੀ ਕਰਨਾ ਹੈ, ਜਿਹੜਾ ਇਹ ਛੋਟਾ ਪੱਲਾ ਹੈ ਇਹਨੂੰ ਚੱਕ ਲੈਣਾ ਅਤੇ ਇੱਕ ਵੱਡੇ ਪੱਲੇ ਨੂੰ ਚੱਕ ਲੈਣਾ ਤੁਸੀਂ। ਇਹ ਦੇਖੋ ਜੀ, ਇਹ ਛੋਟੇ ਪੱਲੇ 'ਤੇ ਵੱਡਾ ਪੱਲਾ ਆਪਾਂ ਰੱਖ ਲਿਆ ਅਤੇ ਉੱਧਰੋਂ ਜਿਹੜਾ ਉਹ ਛੋਟਾ ਪੱਲਾ ਉਹਦੇ 'ਤੇ ਵੱਡਾ ਪੱਲਾ ਰੱਖ ਲਿਆ। ਆਹ ਦੇਖੋ ਜੀ, ਇਸ ਤਰ੍ਹਾਂ ਪਹਿਲਾਂ ਆਪਾਂ ਇਹਦਾ ਰੱਖ ਲੈਣਾ ਇਹਨੂੰ ਇਸ ਤਰ੍ਹਾਂ ਕਰਕੇ। ਅਤੇ ਹੁਣ ਮੈਂ ਤੁਹਾਨੂੰ ਦੱਸਦੀ ਹਾਂ ਵੀ ਜਿਹੜੀ ਆਪਾਂ ਸਿਲਾਈ ਕਰਨੀ ਆ ਨਾ, ਉਹ ਆਪਾਂ ਜਿਹੜਾ ਜਿੱਥੇ ਆਪਣੀਆਂ ਪੌਕਟਾਂ ਲੱਗਣੀਆਂ ਉੱਧਰਲੇ ਪਾਸੇ ਪਹਿਲਾਂ ਆਪਾਂ ਸਿਲਾਈ ਸ਼ੁਰੂ ਕਰਨੀ ਆ। ਇਸ ਤਰ੍ਹਾਂ ਕਰਕੇ ਇੱਥੋਂ ਆਪਾਂ ਸਿਲਾਈ ਸ਼ੁਰੂ ਕਰਨੀ ਆ। ਬਾਅਦ ਵਿੱਚ ਤੁਸੀਂ ਆਹ ਸਿਲਾਈ ਸ਼ੁਰੂ ਕਰਕੇ ਅਤੇ ਫਿਰ ਤੁਸੀਂ ਜਿਹੜੀ ਝੋਲੀ ਆ ਤੁਸੀਂ ਅਟੈਚ ਕਰਨੀ ਆ। ਜੇ ਤੁਸੀਂ ਇਸ ਤਰ੍ਹਾਂ ਇਹ ਸੀਨ ਲਾਓਗੇ ਨਾ, ਬਿਲਕੁਲ ਵੀ ਜਿਹੜਾ ਤੁਹਾਡਾ ਪੈਂਟ ਪਲਾਜੋ ਉੱਪਰ ਨੂੰ ਚੱਕਿਆ ਨਹੀਂ ਜਾਊਗਾ। ਇਹ ਦੇਖੋ ਜੀ, ਤੁਸੀਂ ਇੱਥੇ ਇਹ ਜਿਹੜੀ ਪੌਕਟ ਆ ਸੱਜੇ ਪਾਸੇ ਇਹ ਛੱਡਣੀ ਆ, ਸੱਜੇ ਪਾਸੇ ਆਪਾਂ ਪੌਕਟ ਸੱਜੇ ਹੱਥ ਵੱਲ ਪੌਕਟ ਆਪਾਂ ਲਾਵਾਂਗੇ ਅਤੇ ਇਹਨੂੰ ਤੁਸੀਂ ਸਿਲਾਈ ਕਰ ਲੈਣੀ। ਮੈਂ ਤੁਹਾਨੂੰ ਇੱਕ ਇਹ ਆਹ ਦੇਖੋ ਜੀ, ਆਪਾਂ ਜਿਹੜਾ ਆਪਣਾ ਸਾਈਡ ਵਾਲੀ ਸਿਲਾਈ ਆਪਾਂ ਪਹਿਲਾਂ ਮਾਰ ਰਹੇ ਹਾਂ। ਇਹ ਸਾਈਡ ਵਾਲੀ ਸਿਲਾਈ ਮਾਰ ਕੇ ਅਤੇ ਫਿਰ ਤੁਹਾਨੂੰ ਦਿਖਾ ਦਿੰਦੀ ਹਾਂ। ਅਤੇ ਬਾਕੀ ਜਿਹੜੇ ਤੁਸੀਂ ਫੋਲਡ ਕਰਨੇ ਆ ਜਾਂ ਇਲਾਸਟਿਕ ਪਾਉਣੀ ਆ, ਉਹ ਨਹੀਂ ਮੈਂ ਤੁਹਾਨੂੰ ਦਿਖਾਇਆ। ਉਹ ਤਾਂ ਜੇ ਤੁਸੀਂ ਕਹੋਗੇ ਤਾਂ ਤੁਸੀਂ ਕਮੈਂਟ ਕਰਕੇ ਕਹੋਗੇ ਵੀ ਸਾਨੂੰ ਉਹ ਵੀ ਦੱਸਿਓ, ਫਿਰ ਮੈਂ ਤੁਹਾਡੀ ਅਗਲੀ ਵੀਡੀਓ 'ਚ ਉਹ ਵੀ ਦੱਸ ਦੂੰਗੀ। ਅਤੇ ਹੁਣ ਮੈਂ ਤੁਹਾਨੂੰ ਇੰਨਾ ਹੀ ਦੱਸਿਆ ਵੀ ਇਸ ਤਰ੍ਹਾਂ ਇਹ ਇਹਦੀ ਜਿਹੜੀ ਸਿਲਾਈ ਕਰਨੀ ਹੈ।
ਆਹ ਦੇਖੋ ਜੀ, ਆਪਾਂ ਇਸ ਤਰ੍ਹਾਂ ਇਹਦੀ ਸਿਲਾਈ ਕਰ ਲਈ ਹੈ ਆਪਣਾ ਪੂਰੀ ਲਾਸਟਿਕ ਵਾਲਾ।
ਹੁਣ ਆਪਾਂ ਇਹ ਦੂਸਰਾ ਜਿਹੜਾ ਸਾਈਡ ਆ, ਜਿਹੜਾ ਆਪਣਾ ਕਰੋਚ ਏਰੀਆ ਵਾਲੀ ਸਾਈਡ ਆ, ਉਹ ਆਪਾਂ ਇਹ ਸਿਲਾਈ ਮਾਰ ਰਹੇ ਹਾਂ ਇਹਦੇ ਤੇ।
ਤੇ ਹੁਣ ਫਿਰ ਆਪਾਂ ਨੀਚੇ ਤੋਂ ਜਿਹੜਾ ਆਪਣਾ ਕਰੋਚ ਏਰੀਏ ਵਾਲੀ ਸਿਲਾਈ, ਉਹ ਆਪਾਂ ਲਗਾ ਰਹੇ ਹਾਂ ਹੁਣ। ਇਸੇ ਤਰ੍ਹਾਂ ਹੀ ਤੁਸੀਂ ਦੂਸਰੇ ਪੱਲੇ ਦੀ ਸਿਲਾਈ ਲਗਾ ਕੇ ਤੇ ਫਿਰ ਜਿਹੜੇ ਆਪਣੀ ਦੋਨੇ ਝੋਲੀ ਆ, ਝੋਲੀ ਫੇਰ ਆਪਣੀ ਜੋੜਨੀ ਆ ਤੁਸੀਂ ਆਪਸ ਵਿੱਚ ਦੀ। ਜੇ ਤੁਸੀਂ ਕਮੈਂਟ ਕਰਕੇ ਦੱਸਿਓ ਜੇ ਤੁਸੀਂ ਝੋਲੀ ਮੈਂ ਕਿਸ ਤਰ੍ਹਾਂ ਜੋੜਦੀ, ਉਹ ਵੀ ਤੁਹਾਨੂੰ ਦੱਸ ਦੂੰਗੀ ਕਿਸ ਤਰ੍ਹਾਂ ਮੈਂ ਇਹਦੀ ਜਿਹੜੀ।